ਇੱਕ ਤਾਂ ਇਹ ਮੇਕਅਪ ਤੋਂ ਬਿਨਾਂ ਲਿਆਉਣੀ ਬਹੁਤ ਔਖੀ ਹੈ ਨਾ ਕੈਮਰੇ ਮੂਹਰੇ। ਆਹ ਲੈ ਆਂਦੀ ਫੜ ਕੇ ਮੇਕਅਪ ਤੋਂ ਬਿਨਾਂ ਅੱਜ।
ਫੇਰ ਕੀ ਹੋ ਗਿਆ? ਉਦਾਂ ਹੀ ਆ, ਮੈਂ ਕਿਹੜਾ ਹੁਣ ਜ਼ਿਆਦਾ ਮੇਕਅਪ ਕਰਦੀ ਕਰਦੀ ਵੀ ਨਹੀਂ ਮੈਂ।
ਹੈਂ? ਹੈਲੋ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਕਿਵੇਂ ਹੋ? ਘੈਂਟ ਹੋ? ਲੱਭੀ ਜਾਂਦੇ ਸੀ ਕਿ ਇੰਨੇ ਦਿਨਾਂ ਤੋਂ ਵਲੌਗ ਨਹੀਂ ਆਏ। ਸੋ ਬਾਈ ਜੀ, ਇੱਕ ਲਾਈਫ ਦੇ ਵਿੱਚ ਥੋੜ੍ਹਾ ਜਿਹਾ ਵੱਡਾ ਕੰਮ ਕਰਨ ਵਾਲਾ ਸੀ, ਆਪਾਂ ਉਹਦੇ 'ਚ ਬਿਜ਼ੀ ਸੀਗੇ, ਠੀਕ ਆ। ਤੇ ਉਹ ਆਪਣਾ ਕੱਲ੍ਹ ਹੋ ਜਾਣਾ ਤੇ ਉਹ ਤੁਹਾਨੂੰ ਆਪਾਂ ਵਲੌਗ ਬਣਾਵਾਂਗੇ। ਸੋ ਇੱਕ ਵਾਹਿਗੁਰੂ ਨੇ ਵੱਡੀ ਛਾਲ ਮਰਾਉਣੀ ਆ ਆਪਣੀ, ਜਿੱਦਾਂ ਆਪਾਂ ਇੱਕ ਤਰ੍ਹਾਂ ਦੀ ਪ੍ਰਾਪਰਟੀ ਬਾਈ ਕਰਨ ਜਾ ਰਹੇ ਹਾਂ ਤੇ ਉਹਦੇ ਵਿੱਚ ਥੋੜ੍ਹਾ ਬਿਜ਼ੀ ਆ, ਥੋੜ੍ਹਾ ਪਰੇਸ਼ਾਨ ਜਿਹੇ ਵੀ ਸੀਗੇ ਕਿਉਂਕਿ ਥੋੜ੍ਹਾ ਪੇਪਰ ਵਰਕ ਦੇ ਵਿੱਚ ਟਾਈਮ ਲੱਗਦਾ ਸੀਗਾ। ਤੇ ਤੁਹਾਨੂੰ ਹੁਣ ਅਗਲੇ ਵਲੌਗ ਦੇ ਵਿੱਚ ਦੱਸਾਂਗੇ ਆਪਾਂ ਵੀ ਆਪਾਂ ਕੀ ਖਰੀਦਣ ਜਾ ਰਹੇ ਹਾਂ ਤੇ ਆਪਣੇ ਸਾਰਿਆਂ ਦੇ ਲਈ ਹੀ ਵਧੀਆ ਗੱਲ ਹੋਊਗੀ ਉਹ, ਜਿਹੜੀ ਸਾਡੇ ਮੰਨ ਲਓ ਕਿ ਜਿਹੜੀ ਸਾਨੂੰ ਫੋਲੋ ਕਰਦੇ ਆ, ਜਿਹੜੇ ਮਨਪ੍ਰੀਤ ਦੇ ਸੂਟ ਵਗੈਰਾ ਦੇਖਦੀਆਂ ਨੇ ਭੈਣਾਂ ਜਿੰਨੇ, ਹੈ ਨਾ, ਕਿ ਸਾਨੂੰ ਬਾਹਰਲੀਆਂ ਕੰਟਰੀਆਂ ਤੋਂ ਦੇਖਦੇ ਸਾਨੂੰ ਇੰਨੇ ਔਡਰ ਕਰਦੇ ਹੋ ਤੁਸੀਂ, ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਸੋ ਜਿਹੜਾ ਅੱਜ ਵਾਲਾ ਵਲੌਗ ਹੈ ਜੀ, ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਸ਼ੌਂਕ ਦਾ ਮੁੱਲ ਤੋਂ ਯਾਦ ਆਇਆ ਕਿ ਆਪਾਂ ਪਿੱਛੇ ਜਿਹੜੇ ਬਣਾਏ ਸੀਗੇ ਆਲ੍ਹਣੇ ਬਣਾਏ, ਸੌਰੀ ਪਿੰਜਰੇ ਬਣਾਏ ਸੀ ਚਿੜੀਆਂ ਦੇ। ਸੋ ਕਿਸੇ ਵੀ ਜਾਨਵਰ ਨੂੰ ਰੱਖਣਾ ਤੇ ਰੱਖਣਾ ਸੌਖਾ, ਬਟ ਉਹਨੂੰ ਸਾਂਭਣਾ ਬਹੁਤ ਔਖਾ, ਉਹਨੂੰ ਬੱਚੇ ਵਾਂਗੂ ਸਾਂਭਣਾ ਪੈਂਦਾ, ਠੀਕ ਆ। ਸੋ ਜ਼ਿੰਦਗੀ ਦੇ ਵਿੱਚ ਕੋਈ ਨਸ਼ਾ ਨਹੀਂ ਕੀਤਾ ਤੇ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਇੱਕ ਹੀ ਨਸ਼ਾ, ਇਹਨਾਂ ਕੁਦਰਤ ਦੇ ਨਾਲ ਪਿਆਰ ਆ, ਪੰਛੀਆਂ ਦੇ ਨਾਲ ਪਿਆਰ ਆ। ਸੋ ਸਵੇਰੇ ਸਵੇਰੇ ਆਹ ਤੁਹਾਨੂੰ ਦਿਖਾਉਣਾ ਵੀ ਇੰਨਾ ਸਮਾਨ ਆਪਾਂ ਲੈ ਆਂਦਾ, ਮੈਂ ਤੁਹਾਨੂੰ ਬੈਕ ਕੈਮਰੇ ਦੇ ਨਾਲ ਦਿਖਾਉਣਾ। ਸੋ ਇਹਨਾਂ ਪੰਛੀਆਂ ਨੂੰ ਪਾਲਣ ਵਾਸਤੇ ਤੁਹਾਨੂੰ ਇੱਕ ਛੋਟੀ ਜਿਹੀ ਮਿੰਨੀ ਤੁਹਾਨੂੰ ਸ਼ੌਪ ਬਣਾਉਣੀ ਪੈਣੀ ਆ। ਪਰ ਮੈਂ ਦਿਖਾਉਣਾ ਵੀ ਇਹ ਕੀ ਫੂਡ ਖਾਂਦੇ ਨੇ, ਠੀਕ ਆ। ਇਹਨਾਂ ਨੂੰ ਆਪਾਂ ਇਹ ਨਹੀਂ ਕਿ ਆਪਾਂ ਉਹਨਾਂ ਨੂੰ ਤਾੜ ਲਿਆ ਤੇ ਆਪਾਂ ਪਾਣੀ ਵੱਲੋਂ ਵੀ ਧਿਆਏ ਆ। ਤੇ ਪਹਿਲਾਂ ਮੈਂ ਤੁਹਾਨੂੰ ਆਪਣੇ ਦਿਖਾਉਣਾ, ਕੇਜ ਦਿਖਾਉਣਾ, ਦੇਖੋ ਕਿੰਨੇ ਸਾਫ਼ ਨੇ ਵਿੱਚੋਂ ਤੇ ਪਾਣੀ ਦੇਖੋ ਇਹਦੇ 'ਚ ਕਿੰਨਾ ਜ਼ਿਆਦਾ ਸਾਫ਼ ਆ। ਆਹ ਦੇਖੋ ਡਰਿੰਕਰ ਇਹਨਾਂ ਦੇ ਵਿੱਚ ਰੱਖੇ ਹੋਏ ਆ, ਦੇਖੋ ਡਰਿੰਕ ਰੱਖੇ ਹੋਏ ਵਿੱਚ। ਹੁਣ ਇਹਨਾਂ ਵਿੱਚ ਦਾਣੇ ਖਤਮ ਹੋਏ ਵੇ ਸੀਗੇ ਤੇ ਹੁਣ ਇਹਨਾਂ ਨੂੰ ਫਿਲ ਕਰਨਾ ਸਾਰਿਆਂ ਨੂੰ ਆਪਾਂ। ਆਹ ਆਪਣੇ ਪਰਿੰਦੇ ਨੇ, ਆਹ ਨਸਲ ਹੋਰ ਆ ਗਈ ਆ, ਇਹਦੇ 'ਚ ਕੁਛ ਹੋਰ ਆ ਗਈ ਆ, ਉਹ ਮੈਂ ਤੁਹਾਨੂੰ ਪਹਿਲਾਂ ਵੀ ਵਲੋਗਾਂ 'ਚ ਦਿਖਾ ਚੁੱਕਾ। ਸਭ ਕੈਟਾਗਰੀਆਂ ਅਲੱਗ-ਅਲੱਗ ਨੇ, ਠੀਕ ਆ। ਥੋੜ੍ਹਾ ਜਿਹਾ ਬਿਜ਼ੀ ਆ, ਫਿਰ ਆਪਾਂ ਇਹਨਾਂ ਦੀ ਕੁਆਂਟਿਟੀ ਵਧਾਵਾਂਗੇ ਆਪਾਂ, ਠੀਕ ਆ। ਤੇ ਆਪਾਂ ਫਿਰ ਥੋੜ੍ਹਾ ਜਿਹਾ ਆਪਾਂ ਇਹਨੂੰ ਇੰਪੋਰਟ ਐਕਸਪੋਰਟ ਦਾ ਵੀ ਆਪਾਂ ਇਹਦੇ ਨਾਲ ਆਪਾਂ ਇੱਕ ਸਾਈਡ ਬਿਜ਼ਨਸ ਸ਼ੁਰੂ ਕਰਨਾ ਪੰਛੀਆਂ ਦਾ, ਠੀਕ ਆ। ਆਹ ਇੱਧਰ ਲਵ ਬਰਡ ਆ ਗਏ ਆਪਣੇ, ਓਕੇ। ਸੋ ਦੇਖੋ ਕਿੱਡੇ ਵੱਡੇ ਪੰਜਰੇ ਬਣ ਗਏ ਆਪਣੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਕਿ ਇੱਧਰ ਆਪਣੇ ਪਿਜਨ ਆ ਗਏ ਆ, ਪਿਜਨਾਂ ਦੀ ਖੁਰਾਕ ਵੀ ਰਲਾਉਣੀ ਆ ਆਪਾਂ। ਸੋ ਹਜੇ ਕਣਕ ਨਹੀਂ ਵਿੱਚ ਹਜੇ ਪਾਈ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਗੁੱਲੀ ਡੰਡਾ। ਗੁੱਲੀ ਡੰਡੇ ਦੀ ਕੁਆਲਿਟੀ ਵੀ ਦੇਖੋ ਤੁਸੀਂ, ਇਹ ਨਹੀਂ ਕਿ ਇਹਨਾਂ ਨੂੰ ਆਪਾਂ ਮਿੱਟੀ ਵਾਲਾ ਗੁੱਲੀ ਡੰਡਾ ਆਪਣੇ ਖੇਤਾਂ 'ਚ ਜਿਹੜਾ ਨਿਕਲਦਾ ਵੀ ਉਹ ਘੱਟੇ ਮਿੱਟੀ ਵਾਲਾ ਵੀ ਨਹੀਂ ਪਾਉਣਾ, ਇਹਨਾਂ ਦੇ ਪੋਟੇ ਜਾਮ ਹੋ ਜਾਂਦੇ। ਸੋ ਵਧੀਆ ਕੁਆਲਿਟੀ ਦੀ ਚੀਜ਼ ਇਹਨਾਂ ਨੂੰ ਪਾਉਣੀ ਪੈਂਦੀ ਆ, ਠੀਕ ਆ। ਇਹ ਆ ਗਿਆ। ਉਸ ਤੋਂ ਬਾਅਦ ਆ ਗਈ ਕੰਗਣੀ।
ਕੰਗਣੀ ਦੀ ਕੁਆਲਿਟੀ ਦੇਖੋ ਤੁਸੀਂ। ਇਹ ਇਹਨਾਂ ਦੇ ਇੰਨੀਆਂ ਬਰੀਕ ਚੁੰਝਾਂ ਹੁੰਦੀਆਂ ਨੇ, ਇਹਨਾਂ ਤੋਂ ਛਿਲਕਾ ਲਾਹ ਲਾ ਵਿੱਚ ਇਹਨਾਂ ਨੇ ਗਿਰੀ ਕੱਢ ਕੱਢ ਖਾਣੀ ਆ। ਤੀਜੇ ਨੰਬਰ ਤੇ ਆ ਗਿਆ ਬਾਜਰਾ, ਦੇਖੋ। ਓਕੇ, ਫਿਰ ਆ ਗਈ ਆ ਛੋਲੇ ਮਿਕਸ। ਓਕੇ, ਫਿਰ ਉਸ ਤੋਂ ਬਾਅਦ ਆ ਗਈ ਆ ਮੂੰਗੀ ਮਿਕਸ, ਟੋਟਾ ਮੂੰਗੀ ਦਾ, ਠੀਕ ਆ। ਤੇ ਇੱਧਰ ਆ ਗਈ ਸਰੋਂ। ਓਕੇ, ਤੇ ਤਾਰਾ ਮੀਰਾ। ਤੇ ਇਹ ਆਪਾਂ ਪੀਜਨ ਵਾਸਤੇ ਆਪਾਂ ਜਿਹੜੇ ਆਪਾਂ ਖੁਰਾਕ ਬਣਾਵਾਂਗੇ, ਉਹਨਾਂ ਵਾਸਤੇ ਆਪਾਂ ਕਣਕ ਵੀ ਮਿਕਸ ਕਰਾਂਗੇ। ਹੁਣ ਮਨਪ੍ਰੀਤ ਨੂੰ ਬੁਲਾਉਣੇ ਤੁਹਾਨੂੰ, ਪਤਾ ਨਹੀਂ ਕਿੱਧਰ ਗਈ। ਹੈਲੋ ਕੰਮ ਵਾਲੀ ਬਾਈ, ਕਿਵੇਂ ਆ ਬਾਈ? ਸੈੱਟ ਆ? ਲਓ ਜੀ, ਅੱਜ ਆਪਣੀ ਹੈਲਪਰ ਛੁੱਟੀ ਤੇ ਆ, ਨੱਪੀ ਆ ਗਿੱਲੀ ਕਰਾਂ।
ਨਿਬੜ ਗਿਆ।
ਨਿਬੜ ਗਿਆ ਖਿੱਚਦਾ। ਭਲਵਾਨ ਆਪਣਾ ਸੌਂ ਗਿਆ ਸਵੇਰੇ ਸਵੇਰੇ। ਤੇ ਸਾਰੇ ਕਹਿੰਦੇ ਵਲੌਗ ਨਹੀਂ ਪਾਉਂਦੇ ਬਈ, ਹੈਂ?
ਦੱਸ ਦੇਣਾ ਸੀ।
ਦੱਸ ਦੇਣਾ ਸੀ ਕਿ ਵਲੌਗ ਹੀ ਬਣਾ ਕੇ ਪਾਵਾਂਗੇ ਆਪਾਂ ਵੀ, ਹਨਾ, ਵੀ ਕਿਉਂ ਸਾਡੇ ਵਲੌਗ ਨਹੀਂ ਪਏ ਇੰਨੇ ਦਿਨ। ਸੋ ਉਹ ਆਪਣਾ ਹੱਲ ਹੋ ਗਿਆ, ਠੀਕ ਆ। ਉਹ ਆਪਾਂ ਅਗਲੇ ਵਲੌਗ 'ਚ ਤੁਹਾਨੂੰ ਦੱਸਾਂਗੇ ਆਪਾਂ। ਇੱਧਰ ਆਪਣੇ ਬੂਟੇ ਵਗੈਰਾ ਤੁਸੀਂ ਦੇਖ ਲਓ, ਹਰੇ ਬਾਈ ਪ੍ਰੋਪਰ ਘੈਂਟ ਬਣ ਚੱਲੀ ਆ ਘਰੇ ਆਪਣੇ। ਸੋ ਸੋਹਣੇ ਲੱਗਦੇ ਹਰੇ ਭਾਈ, ਹਨਾ, ਹਰੇ ਬਾਈ ਘਰ ਦੇ ਵਿੱਚ ਸੋਹਣੀ ਲੱਗਦੀ ਆ। ਹੈਲੋ,
ਹਾਂਜੀ ਬੋਲੋ।
ਨਿਬੜ ਗਿਆ, ਪੱਕੀ ਗੱਲ ਆ? ਹੁਣ ਵਿਹਲੀ?
ਨਾ ਵੇਲੀ।
ਜੁੰਡੇ ਵੇਖ ਖਿਲਰੇ ਕਿਵੇਂ। ਇਹ ਮਾਵਾਂ ਧੀਆਂ ਸ਼ਿਕਾਰ ਵੀ ਖੇਡਦੀਆਂ ਹੁੰਦੀਆਂ ਹੁਣ। ਉਹ ਕਾਹਦਾ ਸ਼ਿਕਾਰ ਖੇਡਦੇ ਫਿਰ ਦੱਸੂਗਾ, ਜਦੋਂ ਸ਼ਿਕਾਰ ਇਹ ਖੇਡਦੀਆਂ ਹੋਈਆਂ ਨਾ ਉਦੋਂ ਦਿਖਾਊਂ ਮੈਂ। ਹਾਲੇ ਫਿਲਹਾਲ ਇਹਨਾਂ ਨੇ ਮੰਨਣਾ ਨਹੀਂ, ਠੀਕ ਹੈ। ਜਦੋਂ ਇਹ ਸ਼ਿਕਾਰ ਖੇਡਦੀਆਂ ਹੋਈਆਂ ਉਦੋਂ ਇਹਨਾਂ ਦੀ ਵੀਡੀਓ ਮੈਂ ਸ਼ੂਟ ਕਰੂੰਗਾ। ਸੋ ਆਪਾਂ ਹੁਣ ਇਹਨਾਂ ਦਾ ਮਿਕਸ ਕਰ ਰਹੇ ਹਾਂ ਚਿੜੀਆਂ ਦਾ ਫੂਡ ਆਪ ਇਹਦੇ 'ਚ ਪਾ ਕੇ ਆ ਸਾਰੀਆਂ ਚੀਜ਼ਾਂ ਅਲੱਗ-ਅਲੱਗ ਰਲਾ ਲਈਆਂ ਨੇ ਵਿੱਚ। ਹੁਣ ਇਹ 'ਚ ਸਰੋਂ ਥੋੜ੍ਹੀ ਜਿਹੀ ਪਾਉਣੀ ਆ ਆਪਾਂ, ਫਿਰ ਸਾਰਿਆਂ ਨੂੰ ਆਪਾਂ ਉਹਨਾਂ ਦੇ ਫਿਲ ਕਰ ਦੇਣੇ ਆ, ਕਿਉਂਕਿ ਆਹ ਦੇਖੋ ਇਹ ਭੁੱਖੀਆਂ ਨੇ, ਆਹ ਇਹਨਾਂ ਦੇ ਮੁੱਕੇ ਪਏ ਆ, ਹਾਂ ਉਹ ਭੁੱਖੀਆਂ ਨੇ ਵਿਚਾਰੀਆਂ, ਉਹਨਾਂ ਦਾ ਮੂੰਹ ਨਹੀਂ ਜਾਂਦਾ ਕਿਉਂਕਿ ਖਾਲੀ ਹੋ ਗਿਆ। ਇੱਕ ਤਾਂ ਇਹ ਮੇਕਅਪ ਤੋਂ ਬਿਨਾਂ ਲਿਆਉਣੀ ਬਹੁਤ ਔਖੀ ਆ ਨਾ ਕੈਮਰੇ ਮੂਹਰੇ। ਆਹ ਲੈ ਆਂਦੀ ਫੜ ਕੇ ਮੇਕਅਪ ਤੋਂ ਬਿਨਾਂ ਅੱਜ।
ਫੇਰ ਕੀ ਹੋ ਗਿਆ? ਉਦਾਂ ਹੀ ਆ, ਮੈਂ ਕਿਹੜਾ ਹੁਣ ਜ਼ਿਆਦਾ ਮੇਕਅਪ ਕਰਦੀ ਹਾਂ, ਕਰਦੀ ਵੀ ਨਹੀਂ ਮੈਂ।
ਹੈਂ?
ਹੁਣ ਕਿੱਧਰ ਚੱਲੀ ਹੈ?
ਕੰਮ ਕਰਕੇ ਥੱਕ ਗਈ।
ਪਾਟਿਆ ਪਾਇਆ ਝੱਗਾ, ਪਾਟਿਆ ਝੱਗਾ ਪਾਇਆ। ਇੱਧਰ ਦੇਖ, ਜੱਸ ਸਿੱਧੂ ਦਾ ਪਿੱਛੇ ਥਾਂ ਬਣਾਇਆ ਪੱਠਿਆਂ ਵਾਲਾ, ਦੇਖਿਆ ਈ?
ਦੇਖ ਵੀ ਆਈ ਮੈਂ ਪਹਿਲਾਂ ਤੁਹਾਡੇ ਤੋਂ।
ਦੇਖਿਆ ਦਾ ਕਿੰਨਾ ਕੁ ਮਿਸ ਕਰਦੇ ਸੀ ਸਾਨੂੰ ਬਾਈ ਜੀ।
ਹਾਂਜੀ।
ਸਾਡੇ ਯਾਰ ਦੇਸੀ ਜਿਹੇ ਵਲੋਗ ਹੁੰਦੇ ਆ, ਠੀਕ ਆ, ਤੇ ਐਵਰੇਜ ਵਿਊ ਸਾਡੀ ਥੋੜੀ ਘੱਟ ਹੀ ਆਉਂਦੀ ਆ, ਕਿਉਂਕਿ ਹਮੇਸ਼ਾ ਆਪਾਂ ਕੀ ਕਹਿੰਦੇ
ਵੀਡੀਓ ਨਹੀਂ ਪਾਈਆਂ ਜਾਂਦੀਆਂ। ਆ ਕੀ ਹੋਇਆ?
ਹਾਂ, ਕੁਛ ਨਹੀਂ ਹੋਇਆ ਸੀਗਾ, ਤੇ ਵੀਡੀਓ ਨਹੀਂ ਪਾਈਆਂ ਜਾਂਦੀਆਂ ਬਾਹਲੀਆਂ ਜ਼ਿਆਦੇ, ਕਿਉਂਕਿ ਆਪਣੇ ਫੈਮਿਲੀ ਵਲੋਗ ਹੁੰਦੇ ਆ। ਇੱਕ ਚੀਜ਼ ਹੋਰ ਆ ਕਿ ਪਰਿਵਾਰਕ ਵਲੋਗ ਹੁੰਦੇ ਆ ਆਪਣੇ, ਠੀਕ ਆ, ਤੇ ਵਿਊ ਥੋੜੇ ਜ਼ਿਆਦੇ ਉਹਨਾਂ ਲੋਕਾਂ ਨੂੰ ਆਉਂਦੇ ਆ ਕਿ ਜਿਹੜੇ ਡਬਲ ਮੀਨਿੰਗ ਜਾਂ ਜਿਨ੍ਹਾਂ ਨੇ ਗੰਦ ਪਾ ਰੱਖਿਆ ਉਹਨਾਂ ਨੂੰ ਆਉਂਦੇ ਆ। ਸੋ ਅਸੀਂ ਖੁਸ਼ ਹਾਂ ਜਿੰਨੀ ਕਿ ਸਾਡੇ ਨਾਲ ਆਡੀਅੰਸ ਜੁੜੀ, ਸਾਨੂੰ ਵਧੀਆ ਲੱਗਦਾ ਤੁਹਾਡੇ ਨਾਲ, ਹਨਾ। ਠੀਕ ਆ, ਤੁਹਾਨੂੰ ਆਪਾਂ ਵਿਖਾਈਏ। ਸੁਹਾਗੇ ਤੇ ਬੈਠੇਂਗੇ? ਸੁਹਾਗੇ ਤੇ ਬੈਠੇਂਗੀ ਨਾ? ਨਹੀਂ ਬਹਿਣਾ?
ਨਾ ਜੀ।
ਕਿਉਂ?
ਹਾਂ, ਆਪਾਂ ਮੋਗੇ ਵੀ ਜਾਣਾ ਪਤਾ ਨਾ, ਟਾਈਮ ਨਾਲ ਨਿਬੇੜੋ ਕੰਮ।
ਟਰੈਕਟਰ ਚਲਾਣੀ ਮੈਂ ਸੁਹਾਗੇ ਦੇ ਵਿੱਚ। ਬਾ ਮੋਗਾ ਘਰੇ, ਮੋਗਾ ਘਰੇ, ਮੋਗਾ। ਇਹਦੀ ਬੁਟੀਕ ਵਾਲੇ ਕੰਮ 'ਚ ਮੇਰੀ ਉਮਰ ਅੱਧੀ ਰਹਿ ਗਈ।
ਹੁਣ ਬਸ ਮੋਗਾ ਮੋਗਾ ਹੀ ਹੋਇਆ ਕਰਨਾ।
ਹਾਂ, ਮੋਗਾ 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 ਜਿੰਦਾਬਾਦ ਹੋ ਜਾਣਾ। ਆਹ ਥਾਂ ਆਪਾਂ ਇੱਥੇ ਸਰੋਂ ਪਕਾਵੀਂ ਬੀਜਣੀ ਆ। ਸੋ ਤੁਸੀਂ ਪੈਕਟ ਦੇ ਵਿੱਚ ਦੇਖੀ ਸੀ, ਸਰੋਂ ਮੁੱਲ ਲੈਣੀ ਪਈ ਐਤਕੀ। ਹੋ 10 ਕੁ ਦਿਨ ਪਹਿਲਾਂ ਸਰੋਂ ਆਪਣੀ ਖਤਮ ਹੋ ਗਈ ਘਰ ਦੇ ਵਿੱਚ, ਕਿਉਂਕਿ ਆਹ ਜਗ੍ਹਾ ਦੇ ਉੱਤੇ ਆਪਾਂ ਅੱਗੇ ਕਣਕ ਬੀਜਤੀ ਪਿਛਲੀ ਵਾਰੀ ਤੇ ਇੱਕ ਸਰੋਂ ਐਤਕੀ ਖਤਮ ਹੋ ਗਈ। ਹੁਣ ਇੱਥੇ ਸਰੋਂ ਬੀਜਣੀ ਪਕਾਵੀਂ ਆਪਾਂ ਥੋੜ੍ਹਾ ਜਿਹਾ ਗਾਂ ਵਾਸਤੇ ਥੋੜ੍ਹੇ ਪੱਠੇ ਬੀਜ ਕੇ ਇੱਥੇ ਬਾਕੀ ਸਾਰੀ ਇੱਥੇ ਪਕਾਵੀਂ ਸਰੋਂ ਬੀਜਾਂਗੇ। ਕਣਕ ਵਾਧੂ ਪਈ ਆਪਣੇ ਕੋਲੇ ਤੇ ਆਪਣੇ ਖਾਣ ਜੋਗੀ ਸਰੋਂ ਇੱਥੇ ਅੱਧੇ ਕਿੱਲੇ 'ਚੋਂ ਵਾਧੂ ਹੋ ਜਾਣੀ, ਧੰਨ ਧੰਨ ਹੋ ਜਾਣੀ। ਤੇ ਬਾਕੀ ਵਾਹਣ ਆਪਣਾ ਠੇਕੇ 'ਤੇ ਦਿੱਤਾ ਹੁੰਦਾ, ਠੀਕ ਆ, ਉਹ ਆਪਣਾ ਇੱਥੋਂ ਕਿਲੋਮੀਟਰ ਦੂਰ ਆ। ਤੇ ਇੱਧਰ ਬਾਪੂ ਵਾਲੇ ਬੂਟੇ ਜਿਹੜੇ ਲਾਏ ਸੀਗੇ, ਸੋ ਉਹ ਵੀ ਦੀਵਾਲੀ ਤੋਂ ਪਹਿਲਾਂ ਸਾਰੇ ਦੀਵਾਲੀ ਦੀਆਂ ਤਿਆਰੀਆਂ ਕਰਦੇ ਸੀ। ਮੈਂ ਬਾਪੂ ਦੇ ਬੂਟਿਆਂ ਦੀ ਸਫਾਈ ਕਰਾਈ, ਸਾਰੀ ਸਪਰੇਆਂ ਵਗੈਰਾ ਕੀਤੀ, ਇਹਨੂੰ ਖਾਦ ਵਗੈਰਾ ਦਿੱਤੀ। ਤੇ ਬੂਟੇ ਦੇਖੋ ਏਡੇ ਏਡੇ ਹੋ ਚੱਲੇ ਆ। ਆਹ ਅਮਰੂਦ ਆ ਤੇ ਉਹ ਕਿੱਡਾ ਵੱਡਾ ਹੋ ਗਿਆ। ਇਧਰ ਅੰਬ ਦਾ ਬੂਟਾ, ਕੁਛ ਬੂਟੇ ਉਧਰਲੀ ਸਾਈਡ ਨੇ, ਤੁਹਾਨੂੰ ਮੈਂ ਉਹ ਵੀ ਦਿਖਾਉਣਾ। ਤੇ ਆਹ ਬੁਰਾ ਹਾਲ ਸੀ ਇੱਥੇ ਤਾਂ ਯਾਰ, ਡਰ ਲੱਗਦਾ ਵੀ ਆਹ ਥਾਂ ਬਣ ਜੂਗਾ, ਇੰਨਾ ਵਧੀਆ ਬਣ ਜੂਗਾ, ਕਿਉਂਕਿ ਇਹਦੇ ਉੱਤੇ ਇੰਨਾ ਜ਼ਿਆਦਾ, ਕਿਉਂਕਿ ਵਿੱਚ ਘਾਹ ਫੂਸ ਇੰਨਾ ਜ਼ਿਆਦਾ ਹੋ ਗਿਆ ਇੱਥੇ, ਮੀਂਹ ਮੀਂਹ ਬਾਹਲੇ ਪਏ ਨਾ ਐਤਕੀ, ਤੇ ਪੱਠੇ ਵੀ ਵਿੱਚੇ ਗਲ ਗੁਲ ਗਏ ਸੀ, ਵੱਢੇ ਨਹੀਂ ਗਏ ਸਾਰੇ। ਆਹ ਬੂਟੇ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇੱਥੇ ਸੁਹਾਗਾ ਮਾਰਨਾ ਕੇਰਾਂ। ਆਹ ਦੇਖੋ ਬੂਟਿਆਂ ਦੀ ਗਰੋਥ ਕਰ ਰਹੇ ਵਧੀਆ, ਦੇਖੋ ਕਿੰਨੇ ਹਰੇ ਭਰੇ ਬੂਟੇ ਲੱਗਦੇ ਨੇ ਹੁਣ। ਤੇ ਆਹ ਵੀ ਫੁੱਟ ਪਿਆ ਬੂਟਾ। ਆਹ ਸਾਰੇ ਬੂਟੇ ਸਾਰੇ ਵਧੀਆ, ਇਹ ਕਲੁੰਬਰਾਂ ਕੱਢ ਰਹੇ ਨੇ ਸਾਰੇ ਵਧਵੇ। ਤੇ ਆਹ ਜਾਮਣ ਵੀ ਤੁਰ ਪਈ ਆ।
ਦੇਖੋ ਜਾਮਣ ਵੀ ਕਲੁੰਬਰਾਂ ਕੱਢਦੀ ਆ ਰਹੀ ਆ। ਸੋ ਬਾਬਾ ਕਿਤੇ ਸਿਰੇ ਲਾ ਦੇ ਬੂਟਿਆਂ ਨੂੰ ਇਹਨਾਂ ਨੂੰ, ਹਨਾ। ਤੇ ਇੱਥੇ ਜ਼ਿਆਦਾ ਘਾਹ ਘੂਹ ਬਹੁਤ ਜ਼ਿਆਦਾ ਹੋ ਗਿਆ ਸੀ, ਸਾਰਾ ਸਫਾਈ ਕਰਾਈ ਇਹਦੀ। ਤੇ ਆਹ ਜਿਹੜੇ ਬੂਟੇ ਆ ਨਾ ਘੱਟ ਹੜ, ਸ਼ਾਇਦ ਇਹਨਾਂ ਦਾ ਹੁਣ ਟਾਈਮ ਆ। ਇਹ ਉੱਥੇ ਕੀ ਖੜਾ, ਇਹਨੇ ਹਜੇ ਉਨੀ ਗਰੋਥ ਨਹੀਂ ਕੀਤੀ, ਹੁਣ ਪੱਤੇ ਜਿਹੇ ਲੱਗਾ ਕੱਢਣੇ। ਇਹ ਵੱਡਾ ਦਰਖਤ ਬਣਨਾ। ਤੇ ਇੱਕ ਆਹ ਅੰਬ ਦੇ ਬੂਟੇ ਨੇ, ਆਹ ਤਾਂ ਆਪਾਂ ਨਾਰਾਂ ਦੇ ਬੂਟੇ ਘਰੋਂ ਪੱਟ ਕੇ ਲਾਤੇ ਸੀਗੇ, ਬਟ ਇਹ ਸੁੱਕ ਗਏ, ਹੋਏ ਨਹੀਂ। ਤੇ ਜਿਹੜੇ ਆਹ ਵਾਲੇ ਆ, ਆਹ ਅੰਬ ਦਾ ਬੂਟਾ ਵੀ ਉੱਥੇ ਹੀ ਖੜਾ, ਇਹ ਵੀ ਵਧਿਆ ਨਹੀਂ, ਪਤਾ ਨਹੀਂ ਕਿਉਂ। ਇਹਨਾਂ ਦੇ ਨਾਲ ਕੁੱਜੇ ਦੱਬੇ ਹੋਏ ਆ, ਕੁੱਜਿਆਂ 'ਚ ਪਾਣੀ ਪਾਉਣੇ, ਜੜ੍ਹਾਂ ਨਾ ਗਲ ਜਾਣ। ਅੱਗੇ ਹਰੇਕ ਵਲੌਗ ਬਣਾਉਣੇ ਹੁੰਦੇ ਤੁਹਾਡੇ ਨਾਲ, ਸਬਜ਼ੀ ਵੀ ਲਾਤੀ ਆ, ਵੀ ਵਲੌਗ ਤੁਹਾਡੇ ਲਈ ਪਾਇਆ ਨਹੀਂ ਗਿਆ, ਇਹ ਵੀ ਥਾਂ ਬਣਾ ਕੇ ਲਾਦਾ। ਬਟ ਉਦੋਂ ਥੋੜ੍ਹਾ ਜਿਹਾ ਮਨ ਭਾਵੁਕ ਸੀਗਾ, ਕਿਉਂਕਿ ਜਦੋਂ ਅਸੀਂ ਸਬਜ਼ੀ ਲਾਉਣੇ ਹੁੰਦੇ ਨਾ ਅਕਸਰ ਉਦੋਂ ਬਾਪੂ ਇੱਥੇ ਕੁਰਸੀ ਡਾਹ ਕੇ ਬੈਠਾ ਹੁੰਦਾ ਸੀਗਾ। ਤੇ ਇਸ ਵਾਰ ਬੜਾ ਯਾਦ ਕੀਤਾ ਬਾਪੂ ਨੂੰ ਕਿ ਅੱਜ ਜੇ ਹੁੰਦਾ ਤੇ ਉਹਨੇ ਬਹਿਣਾ ਸੀ, ਕਿਉਂਕਿ ਉਹਨੇ ਰਾਏ, ਬਾਪੂ ਦੀ ਆਦਤ ਹੁੰਦੀ, ਉਹਨਾਂ ਨੇ ਰਾਏ ਦੇਈ ਜਾਣੀ, ਇੱਥੋਂ ਐਂ ਕਰ ਲਓ, ਉਵੇਂ ਕਰ ਲਓ, ਆਹ ਕਰ ਲਓ, ਹਨਾ। ਤੇ ਨੋਕਾ ਝੋਕੀ ਜਿੱਦਾਂ ਸਿਆਣੇ ਬੰਦੇ ਦੀ ਆਦਤ ਹੁੰਦੀ ਕਰਨ ਦੀ, ਵੀ ਇੱਥੋਂ ਇੱਧਰ ਨੂੰ ਪਾਉਣਾ, ਆਹ ਪਾ ਕਿਆਰੀ ਇੱਥੇ ਪਾ ਦਿਓ। ਤੇ ਉਹ ਬੜਾ ਯਾਦ ਕੀਤਾ ਬਾਪੂ ਨੂੰ ਵੀ ਬਾਪੂ ਹੁੰਦਾ ਤਾਂ ਨਾ ਕਿ ਇੱਥੇ ਸਾਡੇ ਕੋਲੇ ਹੁੰਦਾ, ਸਬਜ਼ੀ ਲਾਈ ਉਦੋਂ ਅਸੀਂ, ਆਹ ਸਾਰੀ ਤਿਆਰ ਹੋ ਗਈ, ਆਹ ਗੰਢੇ ਲਾਏ ਵੇ ਆ ਤੇ ਪਾਲਕ, ਮੇਥੀ, ਧਨੀਆ, ਅੱਗੇ ਆਪਣਾ ਲਸਣ ਵਗੈਰਾ, ਤੇ ਆ ਬੂਟੇ ਇੱਧਰ ਉੱਪਰ ਵੀ ਲੱਗੇ ਸੀ ਆਪਣੇ। ਸੋ ਬੂਟੇ ਚੱਲ ਰਹੇ ਆ ਬਟ ਥੋੜ੍ਹਾ ਸਲੋ ਆ। ਤੇ ਬੋਹੜ ਆਪਾਂ ਛੋਟਾ ਨਿੱਕਾ ਕਰਤਾ ਸੀਗਾ, ਕਿਉਂਕਿ ਹੁਣ ਗਾਂਹ ਸਿਆਲ ਆ ਕੇ ਹੁਣ ਵੇ ਕਿੰਨਾ ਸੋਹਣਾ ਫੁੱਟਿਆ, ਇਹਨੇ ਪ੍ਰੋਪਰ ਭਰ ਜਾਣਾ ਇਹਦਾ। ਗਾਂ ਰਹਿ ਗਈ ਸੀ ਆਪਣੇ ਕੋਲ ਇੱਕ ਹੀ, ਓਕੇ, ਇੱਕ ਗਾਂ ਹੀ ਆ ਹੁਣ ਆਪਣੇ ਕੋਲ ਦੁੱਧ ਪੀਣ ਰੱਖੀ ਹੋਈ ਆ ਆਪਣੀ। ਤੇ ਬਾਕੀ ਆਪਣੇ ਹੁਣ ਆਹ ਕਰ ਲਈਏ ਕੰਮ, ਪੰਛੀ ਭੁੱਖੇ ਆ, ਉਹ ਲੱਭੀ ਜਾਂਦੀਆਂ ਚਿੜੀਆਂ ਮੈਨੂੰ। ਲਓ ਜੀ, ਆਪਣੇ ਪਰਿੰਦੇ ਲੱਗ ਗਏ ਖਾਣ। ਆਹ ਹਾ ਹਾ ਹਾ, ਆਜੋ ਵੀ, ਆਜੋ ਆਜੋ ਆਜੋ, ਸਾਰੇ ਆਜੋ ਆਜੋ ਵੀ, ਆਜੋ ਵੀ, ਆਜੋ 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 ਵੀ। ਵੇਟ ਕਰ ਰਹੇ ਸੀ ਵੀ ਛੇਤੀ ਛੇਤੀ ਪਾਓ। ਹੁਣ ਇਹ ਆਪਣਾ ਜਿਹੜਾ ਫੀਡਰ ਹੈ ਤਾਂ ਤੇ ਫਿਲ ਕਰਤਾ ਆਪਾਂ, ਇਹਦੇ ਵਿੱਚ ਜਿੰਨਾ ਕੁ ਖਾਣਗੇ ਉਨਾ ਕੁ ਨੀਚੇ ਆਉਣਾ, ਇਹ 'ਚ ਵੇਸਟਿੰਗ ਥੋੜ੍ਹੀ ਘੱਟ ਹੁੰਦੀ ਆ। ਖਿਲਾਰਦੇ ਨਹੀਂ, ਜੇ ਆਪਾਂ ਖੁੱਲ੍ਹਾ ਖੁੱਲ੍ਹਾ ਖਿਲਾ ਫਿਰ ਇਹ ਖਿਲਾਰ ਦਿੰਦੇ ਆ, ਵਿੱਚ ਦਾਣੇ ਖਾਧੇ ਘੱਟ ਜਾਂਦੇ, ਵੇਸਟ ਜ਼ਿਆਦਾ ਕਰ ਦਿੰਦੇ ਆ ਇਹ। ਲਓ ਜੀ, ਹੁਣ ਬਣਨ ਜਾ ਰਹੀ ਆਪਣੀ ਕਬੂਤਰਾਂ ਦੀ। ਥੱਲੇ ਪਾ ਲਈ ਕਣਕ, ਉੱਤੇ ਪਾ ਲਏ ਆਪਾਂ ਛੋਲੇ ਤੇ ਉੱਤੇ ਆਪਾਂ ਪਾ ਲਈ ਸਾਰੀ ਦਾਲ। ਹੁਣ ਆਪਾਂ ਸਿਆਲੋ ਸਿਆਲ ਉਹਨਾਂ ਨੂੰ ਇਹ ਆਪਾਂ ਖੁਰਾਕ ਦੇਣੀ ਆ। ਜਿਹੜੇ ਆਪਣੇ ਕਬੂਤਰ ਆ ਬਹੁਤ ਚੰਗੀ ਬਲੱਡ ਲਾਈਨ ਦੇ ਨੇ। ਬਾਕੀ ਹੁਣ ਗਰਮੀਆਂ 'ਚ ਪਤਾ ਲੱਗੂ ਉਹਨਾਂ ਦਾ, ਫਿਲਹਾਲ ਤਾਂ ਹੁਣ ਦਿਹਾੜੀ ਦਿਹਾੜੀ ਉੱਡਦੇ ਆ, ਪਰ ਪਤਾ ਕਰਨਾ ਗਰਮੀ 'ਚ ਪਤਾ ਲੱਗਣਾ ਵੀ ਕਿੰਨਾ ਕੁ ਉੱਡਦੇ ਆ ਨਾ। ਲਓ ਉੱਤੇ ਪਾਤੀ ਆਪਾਂ ਮੂੰਗੀ, ਹੁਣ ਆਪਾਂ ਪਾ ਦੇਣੀ ਉੱਤੇ ਆਪਾਂ ਸਰੋਂ। ਸਰੋਂ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਸਰੋਂ ਆਪਣੀ ਖਤਮ ਹੋ ਗਈ, ਤਾਂ ਮੁੱਲ ਲੈਣੀ ਪੈਣੀ, ਆਪਣੀ ਘਰ ਦੀ ਸਰੋਂ ਵਾਧੂ ਸੀ। ਇਹ ਹੁਣ ਆਪਾਂ ਪਾ ਦੇਣੀ ਆ ਸਰੋਂ। ਚਲੋ ਆਹ ਪਾਈਏ ਪਹਿਲਾਂ, ਪਾਵਾਂ ਬਾਜਰਾ।
ਇਹ ਪਾਤਾ ਆਪਾਂ ਬਾਜਰਾ, ਆ ਵੀ ਬਾਜਰਾ। ਚੱਕੋ, ਪਾਵਾਂਗੇ ਉੱਪਰ ਸਰੋਂ। ਹਾਂ ਲਓ ਜੀ, ਯੁਵਰਾਜ ਆਪਦੀ ਭੈਣ ਵਾਸਤੇ ਵਰਦੀ ਲੈਣ ਆਇਆ ਹੋਇਆ ਨਾਲ। ਹੁਣ ਆ ਗਏ ਅਸੀਂ ਮੋਗੇ ਜੀ। ਦੇਖੀ, ਹਾਂ ਹਾਂ ਹਾਂ, ਵੱਡੀ ਭੈਣ ਵਾਸਤੇ ਸਿਆਲਾਂ ਵਾਲੀ ਯੂਨੀਫਾਰਮ, ਸਿਆਲਾਂ ਵਾਲੀ ਯੂਨੀਫਾਰਮ ਲੈਣ ਆਇਆ ਸੀ। ਯੂਨੀਫਾਰਮ ਲੈਣ ਆਇਆ ਸਿਆਲਾਂ ਵਾਲੀ। ਹਾਂ ਹੂੰ ਕੀ ਆ? ਹੈਲੋ ਹੈਲੋ। ਵਾਹਵਾ ਦਿਨਾਂ ਬਾਅਦ ਮਿਲਿਆ ਤੁਹਾਨੂੰ ਸਾਰੇ ਜਣਿਆਂ ਨੂੰ, ਹਨਾ? ਦੱਸਿਓ, ਵੱਡਾ ਹੋ ਗਿਆ ਕਿ ਨਾ ਹੁਣ? ਕਿਹੜੀ ਉਹ ਯੂਨੀਫਾਰਮ ਲੈ ਲਈਏ? ਕਿਹੜੀ ਯੂਨੀਫਾਰਮ ਲੈਣੀ ਹੈ? ਆਲੂ ਗੰਢੇ ਵੇਚਣੇ ਬਗੈਰ ਬੰਦ, ਕੰਮ ਕਰ ਲੈਂਦੇ ਕਰ, ਥਕਾ ਦਿੰਦਾ ਸਾਰਾ ਦਿਨ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂ ਲਾਲੂ, ਓਏ ਲਾਲੂ, ਕਿੱਥੇ ਕਾਕਾ? ਇਹ ਕਿੰਨਾ ਨੋਣਾ ਕਾਕਾ, ਵੇਖ ਨਿੱਕਾ ਜਿਹਾ ਕਾਕਾ। ਇਹ ਨਹੀਂ ਫੜਿਆ ਜਾਣਾ, ਇਹ ਨਹੀਂ ਫੜਿਆ ਜਾਣਾ, ਇਹ ਨਹੀਂ ਫੜਿਆ ਜਾਣਾ। ਹਾਂ, ਇਹ ਨਹੀਂ ਫੜਿਆ ਜਾਣਾ। ਹਾਂ ਹਾਂ ਹੂੰ ਹੂੰ ਭੁੱਖੀ ਲੱਗੀ ਆ? ਭੁੱਖੀ ਲੱਗੀ, ਲੱਗੀ ਭੁੱਖੀ। ਭਰ ਲਿਆਂਦੇ ਮਿੱਤਰੋ ਝੋਲੇ। ਐਸ਼ ਦੀ ਬੇਬੇ ਕਿ ਯੁਵਰਾਜ ਦੀ ਬੇਬੇ ਕਹੀਏ? ਇਹਦਾ ਘਰ ਆਏ ਨੂੰ ਤਾਂ ਟੰਗਣਾ ਬਣਾ ਰੱਖਿਆ ਇੱਥੇ।
ਐਸ਼।
ਏ ਬਾਪੂ ਨੂੰ ਤਾਂ ਟੰਗਣਾ ਬਣਾ ਛੱਡਿਆ ਆ। ਫਾਲੇ ਨੂੰ ਸਾਹ ਲੈ ਲੈਂਦੇ, ਬਾਹਾਂ ਦੁਖਣ ਲੱਗ ਗਈ।
ਲਿਆਓ ਆਹ ਸਮਾਨ ਫੜ ਲਓ ਤੁਸੀਂ।
ਲੈ ਲਿਆਓ ਵੀ ਵੇਲ ਨਹੀਂ ਮਿਲਣੀ, ਵੀ ਟੰਗਣਾ ਦਾ ਟੰਗਣਾ, ਤੂੰ ਰਹਿਣਾ ਵੀ ਵਿਹਲਾ ਨਹੀਂ ਰਹਿਣਾ, ਉਹ ਚੱਕੀ ਰੱਖ।
ਮੈਂ ਇੱਕ ਚੀਜ਼ ਹੀ
ਸਹੀ ਹੈ ਨਾ?
ਨਹੀਂ, ਮੈਂ ਇੱਕ ਚੀਜ਼ ਹੀ ਚੱਕ ਸਕਦੀ ਹਾਂ, ਚਾਹੇ ਤੁਸੀਂ ਮੈਨੂੰ ਯੁਵਰਾਜ ਦੇ ਦਿਓ, ਚਾਹੇ ਸਮਾਨ ਫੜੋ।
ਆ ਫਾਇਰ ਬ੍ਰਿਗੇਡ ਵੀ ਇੱਥੇ ਨਾਲ ਹੀ ਖੜੀ ਆ। ਅੱਗ ਉੱਗ ਲੱਗਣ ਦਾ ਖਤਰਾ ਨਾ ਫਿਰ ਐ ਓਏ।
ਅੱਛਾ।
ਸਹੀ ਹੈ ਨਾ? ਆ ਵੇਖ ਇਧਰ, ਖੁਸ਼ ਆ ਪੂਰਾ। ਓਏ ਸਿੱਧੂ, ਫੜ ਕੇ ਰੱਖ। ਉਧਰ ਬਾਬਾ ਵੀ ਆਉਂਦਾ ਮਗਰ ਹੀ। ਲੈ ਵੀ ਬਾਬੇ ਨੇ ਨਾਲ ਹੀ ਜਾਣਾ। ਬਾਪੂ ਚੈੱਕ ਕਰਦਾ ਵੀ ਕਿਹੜੀ ਗੱਡੀ ਜਾਂਦੀ ਆ। ਤੇਰੇ ਕੋਲ ਕਰਨਾ ਸੇਵਾ ਪਾਣੀ। ਆ ਜਾਓ ਬਈ ਕਰਾਂ।
ਇਹ ਕੀ ਹੋਇਆ ਸੀ? ਇਹ ਕੀ ਹੋ ਗਿਆ ਜੀ? ਕਾਕਾ ਕਿੱਥੇ ਸੀ ਸਾਡਾ?
ਹਾਂ, ਕਿਵੇਂ ਆ?
ਕਾਕਾ ਕਿੱਥੇ ਸੀ? ਕੁੱਕਣੀ ਸੀ।
ਤੁਸੀਂ ਕਹਿੰਦੇ ਨਾ ਵਲੌਗ ਨਹੀਂ ਪਾਉਂਦਾ, ਵਲੌਗ ਕਿੱਥੋਂ ਪਾਈਏ? ਸਾਰਾ ਦਿਨ ਆਹ ਬਹੁਤਾ ਕਰਦਾ ਉਹਨੇ, ਸਾਰਾ ਦਿਨ ਚੱਕਣ ਭਾਲਦਾ ਜੱਸ ਸਿੱਧੂ। ਸੋ ਇਹਨੂੰ ਬਿਜ਼ੀ ਹੈ, ਮੇਰਾ ਸਾਰਾ ਦਿਨ ਵਲੌਗ ਇਹੀ ਆ ਕਿ ਬਸ ਇਹ ਇੰਨਾ ਮੈਨੂੰ ਪਿਆਰ ਕਰਦਾ, ਹਮੇਸ਼ਾ ਇਹਨੇ ਕਹਿਣਾ ਵੀ ਮੈਂ ਡੈਡੀ ਕੋਲ ਜਾਣਾ। ਹਾਂ, ਹਮੇਸ਼ਾ ਮੇਰੇ ਬੁੱਕਲ ਨੂੰ ਚੜ੍ਹਨਾ ਹੈ।
ਇਹ ਚੋਣੀ ਆ ਬਹੁਤ।
ਇਹ ਗੁਗਨੀ ਸਾਡੀ ਵੱਡੀ ਹੋ ਗਈ, ਗੁਗਨੀ ਵੱਡੀ ਹੋ ਗਈ, ਗੁਗਨੀ ਸਾਡੀ, ਹੈਨਾ। ਤੇ ਮੋਗੇ ਕੁਛ ਕੰਮ ਕਰਨ ਆਏ ਸੀਗੇ, ਸੋ ਕੱਲ੍ਹ ਨੂੰ ਪ੍ਰੋਗਰਾਮ ਆ, ਜੋ ਜਦੋਂ ਮਾੜਾ ਮੋਟਾ ਟਾਈਮ ਮਿਲਦਾ ਉਹਦੇ ਇੱਕ ਤਾਂ ਪ੍ਰੋਗਰਾਮਾਂ 'ਚ ਬਿਜ਼ੀ ਆ, ਉਧਰੋਂ ਇਹ ਖਿੱਚ ਤੁਰਦੀ ਆ, ਇੱਕ ਦੋ ਰਜੇਵੇ ਹੋਰ ਹੁੰਦੇ ਆ ਘਰ ਦੇ, ਠੀਕ ਆ। ਤੇ ਛੋਟੇ ਜਿਹੇ ਵਲੌਗ ਦੀ ਹਾਜ਼ਰੀ ਕਰਿਓ ਪ੍ਰਵਾਨ ਅੱਜ ਵਾਲੇ ਦੀ, ਠੀਕ ਆ। ਤੇ ਫਿਰ ਆਪਾਂ ਕੋਸ਼ਿਸ਼ ਕਰਾਂਗੇ ਜਦੋਂ ਵੀ ਟਾਈਮ ਲੱਗਦਾ ਵਲੌਗ ਤੁਹਾਡੇ ਲਈ ਬਣਾਵਾਂਗੇ, ਠੀਕ ਆ। ਇੱਕ ਤੁਹਾਨੂੰ ਵਧੀਆ ਘੈਂਟ ਵਲੌਗ ਦੇਵਾਂਗੇ, ਇੱਕ ਗੁੱਡ ਨਿਊਜ਼ ਵਾਲਾ। ਅਗਲਾ ਵਲੌਗ ਜਿਹੜਾ ਆਊਗਾ ਉਹ ਗੁੱਡ ਨਿਊਜ਼ ਵਾਲਾ ਹੋਊਗਾ, ਠੀਕ ਆ। ਇੱਕ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਅਪਡੇਟ ਹੋਣ ਜਾ ਰਹੀ ਹੈ, ਬਟ ਉਹ ਕੰਮ ਹੋਰ ਰਹਿਣ ਲੈਣ ਦਿਓ ਆਪਣਾ। ਤੇ ਬਟ ਪਹਿਲਾਂ ਰੌਲਾ ਪਾਉਣਾ ਅਸੀਂ ਚੰਗਾ ਨਹੀਂ ਸਮਝਦੇ ਉਹ ਚੀਜ਼ ਦਾ ਨਾ, ਪਰ ਉਹ ਕੰਮ ਜਦੋਂ ਹੋ ਗਿਆ ਫੇਰ ਹੀ ਵਧੀਆ ਲੱਗਦਾ ਨਾ। ਓਕੇ, ਮਿਲਦੇ ਆ ਫਿਰ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ।